Architect of Modern India, Doctor Ambedkar, ਆਧੁਨਿਕ ਭਾਰਤ ਦੇ ਨਿਰਮਾਤਾ। ਤੇ ਅੱਜ ਸਾਡੇ ਚੀਫ ਗੈਸਟ, ਸਾਡੇ ਮੁੱਖ ਮਹਿਮਾਨ ਇਸ ਕਿਤਾਬ ਨੂੰ ਰਿਲੀਜ਼ ਕਰਨਗੇ। ਤੇ ਇਸ ਕਿਤਾਬ ਦੇ ਨਾਲ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਿਸ਼ਨਰੀ ਸਾਥੀ ਸ਼੍ਰੀਮਾਨ ਗੁਰਦਿਆਲ ਬੋਧ ਜੀ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਲਿਖੀ ਹੋਈ ਕਿਤਾਬ ਬੁੱਧਾ ਐਂਡ his ਧੰਮਾ, ਉਹਦਾ ਪੰਜਾਬੀ ਅਨੁਵਾਦ ਕੀਤਾ, ਤੇ ਅੱਜ ਉਹ ਕਿਤਾਬ ਜਿਹੜੀ ਬੁੱਧਾ ਐਂਡ his ਧੰਮਾ ਦਾ ਪੰਜਾਬੀ ਅਨੁਵਾਦ, ਸ਼੍ਰੀ ਗੁਰਦਿਆਲ ਬੋਧ ਜੀ ਪ੍ਰਬੁੱਧ ਭਾਰਤ ਦੇ ਸਾਥੀਆਂ ਨੂੰ ਉਹ ਕਿਤਾਬ ਭੇਂਟ ਕਰਨਗੇ। ਉਹ ਕਿਤਾਬ ਵੀ ਜਿਹੜੀ ਆ ਅੱਜ ਇਸ ਕਿਤਾਬ ਦੇ ਨਾਲ ਨਾਲ ਰਿਲੀਜ਼ ਕੀਤੀ ਜਾਏਗੀ।
सत्कारयोग भंते करुणाशील राहुल जी के द्वारा लिखी गई किताब, वो भी आज इसी मंच से रिलीज की जाएगी। पहले प्रबुद्ध भारत की किताब रिलीज हो रही है, तो सभी से विनती करते हैं कि ये फिफ्टीन कंपटीशन की किताब है, तो इसका नाम है Architect of Modern India Doctor B R Ambedkar। तो इसे आप अगस्त में जो एग्ज़ाम होगा, तो हर साल की तरह ये एग्ज़ाम इस साल भी होगा। तो आप अपने बच्चों को जहाँ भी आप स्कूलों में, कॉलेजों में आपके संपर्क हैं, तो आप उनसे बोलिए कि इसके किताब के एग्ज़ाम कराएं।
ਡਾਕਟਰ ਅੰਬੇਡਕਰ, ਆਧੁਨਿਕ ਭਾਰਤ ਦੇ ਨਿਰਮਾਤਾ, Architect of Modern India Doctor Ambedkar, ਆਧੁਨਿਕ ਭਾਰਤ ਦੇ ਨਿਰਮਾਤਾ ਡਾਕਟਰ ਅੰਬੇਡਕਰ, ਜਿਹੜਾ ਕਿ ਸੋਲ੍ਹਵੀਂ, ਸੌਰੀ, ਪੰਦਰਵੀਂ ਪੁਸਤਕ ਪ੍ਰਤੀਯੋਗਤਾ ਜਿਹੜੀ ਹੈ, ਉਹ ਸਾਡੀ ਅਹ, ਉਹਦੀ ਕਿਤਾਬ ਰਿਲੀਜ਼ ਹੋ ਚੁੱਕੀ ਹੈ। ਔਰ ਇਹਦੇ ਵਿੱਚ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਕਿਤਾਬ ਦੇ ਵਿੱਚ ਜਿਹੜਾ ਹੈਗਾ, ਇਹਦਾ ਪੇਪਰ ਹੈਗਾ ਆ, ਪੱਚੀ ਅਗਸਤ ਦੋ ਹਜ਼ਾਰ ਚੌਵੀ ਨੂੰ ਲਿਆ ਜਾਣਾ ਹੈ ਤੇ ਐਤਵਾਰ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ। ਇਹਦੀ ਡੇਟ ਵੀ ਜਿਹੜੀ ਹੈ, ਉਹਦੇ ਵਿੱਚ ਪਿੱਛੇ ਮੈਂਸ਼ਨ ਹੈ, ਫਾਰਮ ਵਿੱਚ ਮੈਂਸ਼ਨ ਹੈਗਾ ਆ। ਇਹ ਕਿਤੀ ਇਹ ਜਿਹੜੀ ਕਿਤਾਬ ਹੈ, ਇਹਦੀ ਕੀਮਤ ਜਿਹੜੀ ਹੈਗੀ ਆ, ਉਹ ਪੰਜਾਹ ਰੁਪਏ ਹੈਗੀ ਆ। ਜਿਹੜੇ ਵੀ ਸਾਥੀ ਸਾਡੇ ਜਿਹੜੇ ਇੰਚਾਰਜ ਸੈਂਟਰ ਤਿਆਰ ਕਰਦੇ ਨੇ, ਉਹ ਜਿਹੜੀ ਕਿਤਾਬ ਦਾ ਆਰਡਰ ਹੈਗਾ ਜਿਹੜਾ ਅੱਜ, ਉਹ ਸਾਨੂੰ ਇੱਥੇ ਲਿਖਾ ਵੀ ਸਕਦੇ ਹਨ ਵੀ ਇੰਨੀਆਂ ਕਿਤਾਬਾਂ ਜਿਹੜੀਆਂ ਸਾਡੇ ਸੈਂਟਰ ਨੂੰ ਚਾਹੀਦੀਆਂ। ਅਸੀਂ ਕਿਤਾਬਾਂ ਉਹਨਾਂ ਦੀਆਂ ਨੋਟ ਕਰਕੇ ਤੇ ਉਹਨਾਂ ਤੱਕ ਇੱਕ ਸਮਾਂ ਵਿਕਸਿਤ ਕਰਾਂਗੇ। ਸਾਡੀ ਪੰਦਰਵੇਂ ਕੰਪੀਟੀਸ਼ਨ ਦੀ ਕਿਤਾਬ ਜਿਹੜੀ ਹੈ, ਆਧੁਨਿਕ ਭਾਰਤ ਦੇ ਨਿਰਮਾਤਾ Doctor Ambedkar, Doctor Ambedkar Architect of Modern India, ਇਸ ਕਿਤਾਬ ਦੀ ਦੇ ਜਿਹੜੀ ਅਮ, ਅਹ, ਇੱਕ ਜਿਹੜਾ ਪੇਜ ਹੈਗਾ ਕਿਤਾਬ ਦੇ ਉੱਪਰ, ਇਹਦੇ ਉੱਪਰ ਦੋ ਤਰ੍ਹਾਂ ਦੇ ਕਿਊ ਆਰ ਕੋਡਸ ਇਸ ਵਾਰ ਬਣੇ ਹੋਏ ਹਨ। ਜਦੋਂ ਵੀ ਬੱਚੇ ਨੂੰ ਕਿਤਾਬ ਜਾਏ, ਜਿਹੜਾ ਪਹਿਲਾ ਕਿਊ ਆਰ ਕੋਡ ਹੈਗਾ ਆ, ਉਸ ਤੋਂ ਬੱਚਾ ਜਿਹੜਾ ਆ, ਇਸ ਕਿਤਾਬ ਆਪ- ਇਸ ਕਿਊ ਆਰ ਦੇ ਨਾਲ ਜਿਹੜੀ ਆਪਣੀ ਰਜਿਸਟ੍ਰੇਸ਼ਨ ਆ, ਉਹ ਦਰਜ ਕਰਾ ਸਕਦਾ ਹੈ। ਦੂਸਰੇ ਕਿਊ ਆਰ ਦੇ ਵਿੱਚ ਬੱਚੇ ਨੂੰ ਆਪਣੇ ਸੈਂਟਰਾਂ ਦੇ ਬਾਰੇ ਜਾਣਕਾਰੀ ਜਿਹੜੀ ਆ, ਉਹ ਮਿਲਦੀ ਜਾਏਗੀ। ਫਿਲਹਾਲ ਪਹਿਲਾ ਕਿਊ ਆਰ ਜਦੋਂ ਬੱਚਾ ਗੂਗਲ ਦੇ ਉੱਪਰ ਗੂਗਲ ਨੂੰ ਖੋਲਦਾ ਹੈਗਾ, ਉਹਦੇ ਉੱਪਰ ਉਹਦੇ ਉੱਪਰ।